ਅੱਜ ਪੰਜਾਬ ਸਣੇ ਪੂਰੇ ਉੱਤਰ ਭਾਰਤ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਮੁਤਾਬਕ ਭੂਚਾਲ ਦੀ ਤੀਬਰਤਾ 6.1 ਸੀ ਤੇ ਇਸ ਦਾ ਕੇਂਦਰ ਅਫਗਾਨਿਸਤਾਨ ਦਾ ਹਿੰਦੂਕਸ਼ ਸੀ। ਅਕਸਰ ਹੀ ਭੂਚਾਲ ਆਉਣ ਮਗਰੋਂ ਸਵਾਲ ਉੱਠਦਾ ਹੈ ਕਿ ਭੂਚਾਲ ਕਿਉਂ ਆਉਂਦਾ ਹੈ ਤੇ ਇਸ ਦਾ ਪਤਾ ਕਿਵੇਂ ਲਗਾਇਆ ਜਾਂਦਾ ਹੈ? ਭੂਚਾਲ ਦੀ ਤੀਬਰਤਾ ਨੂੰ ਕਿਵੇਂ ਜਾਣਿਆ ਜਾਵੇ? ਆਓ ਜਾਣਦੇ ਹਾਂ ਇਹਨਾਂ ਸਾਰੇ ਸਵਾਲਾਂ ਦਾ ਜਵਾਬ। ਪਹਿਲਾ ਸਵਾਲ, ਭੂਚਾਲ ਕਿਉਂ ਆਉਂਦੇ ਨੇ? ਦੱਸ ਦਈਏ ਕਿ ਧਰਤੀ ਦੇ ਅੰਦਰ 7 ਪਲੇਟਾਂ ਨੇ ਜੋ ਲਗਾਤਾਰ ਘੁੰਮਦੀਆਂ ਰਹਿੰਦੀਆਂ ਨੇ। ਉਹ ਖੇਤਰ ਜਿੱਥੇ ਇਹ ਪਲੇਟਾਂ ਟਕਰਾਉਂਦੀਆਂ ਨੇ, ਉਸ ਨੂੰ ਫਾਲਟ ਲਾਈਨ ਕਿਹਾ ਜਾਂਦਾ ਹੈ। ਵਾਰ-ਵਾਰ ਟਕਰਾਉਣ ਦੇ ਕਾਰਨ ਪਲੇਟਾਂ ਦੇ ਕੋਨੇ ਝੁਕ ਜਾਂਦੇ ਨੇ। ਜਦੋਂ ਬਹੁਤ ਜ਼ਿਆਦਾ ਦਬਾਅ ਬਣ ਜਾਂਦਾ ਹੈ ਤਾਂ ਪਲੇਟਾਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੇਠਲੀ ਊਰਜਾ ਬਾਹਰ ਆਉਣ ਦੇ ਲਈ ਰਸਤਾ ਲੱਭਦੀ ਹੈ ਤੇ ਹਿਲਜੁਲ ਕਰਕੇ ਭੂਚਾਲ ਆਉਂਦਾ ਹੈ। ਦੂਜਾ ਸਵਾਲ ਹੈ ਕਿ ਭੂਚਾਲ ਦੇ ਕੇਂਦਰ ਅਤੇ ਤੀਬਰਤਾ ਦਾ ਕੀ ਮਤਲਬ ਹੈ? ਤਾਂ ਦੱਸ ਦਈਏ ਕਿ ਭੂਚਾਲ ਦਾ ਕੇਂਦਰ ਉਹ ਥਾਂ ਹੁੰਦੀ ਹੈ ਜਿਸ ਦੇ ਬਿਲਕੁਲ ਹੇਠਾਂ ਪਲੇਟਾਂ ਹਿੱਲਣ ਕਾਰਨ ਊਰਜਾ ਨਿਕਲਦੀ ਹੈ। ਇਸ ਥਾਂ ਤੇ ਭੂਚਾਲ ਦੇ ਝਟਕੇ ਜ਼ਿਆਦਾ ਹੁੰਦੇ ਨੇ। ਜਿਵੇਂ-ਜਿਵੇਂ ਕੰਪਨ ਦੀਆਂ ਤਰੰਗਾਂ ਦੂਰ ਜਾਂਦੀਆਂ ਨੇ, ਇਸ ਦਾ ਪ੍ਰਭਾਵ ਘਟ ਜਾਂਦਾ ਹੈ। ਹਾਲਾਂਕਿ ਜੋ ਰਿਐਕਟਰ ਪੈਮਾਨੇ ਤੇ 7 ਜਾਂ ਇਸ ਤੋਂ ਵੱਧ ਤੀਬਰਤਾ ਵਾਲਾ ਭੂਚਾਲ ਆਉਂਦਾ ਹੈ ਤਾਂ ਭੂਚਾਲ ਦੇ ਝਟਕੇ 40 ਕਿਲੋਮੀਟਰ ਦੇ ਘੇਰੇ ਵਿੱਚ ਵੀ ਮਹਿਸੂਸ ਕੀਤੇ ਜਾਂਦੇ ਨੇ। ਪਰ ਇਹ ਇਸ ਗੱਲ ਤੇ ਵੀ ਨਿਰਭਰ ਕਰਦਾ ਹੈ ਕਿ ਭੂਚਾਲ ਦੀ ਬਾਰੰਬਾਰਤਾ ਉੱਪਰ ਵੱਲ ਹੈ ਜਾਂ ਹੇਠਾਂ ਵੱਲ। ਜੇਕਰ ਵਾਈਬ੍ਰੇਸ਼ਨ ਦੀ ਬਾਰੰਬਾਰਤਾ ਉੱਪਰ ਵੱਲ ਹੈ ਤਾਂ ਘੱਟ ਖੇਤਰ ਪ੍ਰਭਾਵਿਤ ਹੋਵੇਗਾ। ਹੁਣ ਅਗਲਾ ਸਵਾਲ ਹੈ ਕਿ ਭੂਚਾਲ ਦੀ ਤੀਬਰਤਾ ਕਿਵੇਂ ਮਾਪੀ ਜਾਂਦੀ ਹੈ ਤੇ ਮਾਪਣ ਦਾ ਕੀ ਪੈਮਾਨਾ ਹੈ? ਭੂਚਾਲ ਨੂੰ ਰਿਐਕਟਰ ਪੈਮਾਨੇ ਦੀ ਵਰਤੋਂ ਕਰਕੇ ਮਾਪਿਆ ਜਾਂਦਾ ਹੈ। ਇਸ ਨੂੰ ਰਿਐਕਟਰ ਮੈਗਨੀਟਿਊਡ ਟੈਸਟ ਸਕੇਲ ਕਿਹਾ ਜਾਂਦਾ ਹੈ। ਭੂਚਾਲਾਂ ਨੂੰ ਰਿਐਕਟਰ ਪੈਮਾਨੇ ਤੇ 1 ਤੋਂ 9 ਤੱਕ ਮਾਪਿਆ ਜਾਂਦਾ ਹੈ। ਭੂਚਾਲ ਨੂੰ ਇਸ ਦੇ ਕੇਂਦਰ ਤੋਂ ਮਾਪਿਆ ਜਾਂਦਾ ਹੈ। ਭੂਚਾਲ ਦੌਰਾਨ ਧਰਤੀ ਦੇ ਅੰਦਰੋਂ ਨਿਕਲਣ ਵਾਲੀ ਊਰਜਾ ਦੀ ਤੀਬਰਤਾ ਇਸ ਦੁਆਰਾ ਹੀ ਮਾਪੀ ਜਾਂਦੀ ਹੈ। ਇਹ ਤੀਬਰਤਾ ਭੂਚਾਲ ਦੀ ਤੀਬਰਤਾ ਨੂੰ ਨਿਰਧਾਰਿਤ ਕਰਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿੰਨੀ ਤੀਬਰਤਾ ਵਾਲਾ ਭੂਚਾਲ ਤਬਾਹੀ ਲਿਆਉਂਦਾ ਹੈ। ਦੱਸ ਦਈਏ ਕਿ 0 ਤੋਂ 1.9 ਰਿਐਕਟਰ ਪੈਮਾਨੇ ਦੇ ਭੂਚਾਲ ਦਾ ਪਤਾ ਸਿਰਫ ਸਿਸਮੋਗ੍ਰਾਫ ਰਾਹੀਂ ਹੀ ਲਗਾਇਆ ਜਾ ਸਕਦਾ ਹੈ। 2 ਤੋਂ 2.9 ਰਿਐਕਟਰ ਪੈਮਾਨੇ ਦੇ ਭੂਚਾਲ ਨਾਲ ਹਲਕੇ ਝਟਕੇ ਲੱਗਦੇ ਨੇ। 3 ਤੋਂ 3.9 ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਤੁਹਾਡੇ ਨੇੜੇ ਤੋਂ ਟਰੱਕ ਲੰਘ ਗਿਆ ਹੋਵੇ। 4 ਤੋਂ 4.9 ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਖਿੜਕੀਆਂ ਟੁੱਟ ਸਕਦੀਆਂ ਨੇ ਤੇ ਕੰਧਾਂ ਤੇ ਲਟਕਦੀਆਂ ਫੋਟੋਆਂ ਡਿੱਗ ਸਕਦੀਆਂ ਨੇ। 5 ਤੋਂ 5.9 ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਭਾਰੀ ਫਰਨੀਚਰ ਵੀ ਹਿੱਲ ਸਕਦਾ ਹੈ। 6 ਤੋਂ 6.9 ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਇਮਾਰਤਾਂ ਦੀ ਨੀਂਹ ਦਰਕ ਸਕਦੀ ਹੈ, ਉੱਪਰਲੀਆਂ ਮੰਜ਼ਲਾਂ ਨੂੰ ਨੁਕਸਾਨ ਹੋ ਸਕਦਾ ਹੈ। 7 ਤੋਂ 7.9 ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਇਮਾਰਤਾਂ ਢਹਿ ਸਕਦੀਆਂ ਨੇ, ਅੰਡਰਗਰਾਉਂਡ ਪਾਈਪਾਂ ਵੀ ਫਟ ਸਕਦੀਆਂ ਨੇ। 8 ਤੋਂ 8.9 ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਇਮਾਰਤਾਂ ਤੇ ਵੱਡੇ ਪੁੱਲ ਵੀ ਢਹਿ ਜਾਂਦੇ ਨੇ, ਸੁਨਾਮੀ ਦਾ ਖਤਰਾ ਵੀ ਹੁੰਦਾ ਹੈ। 9 ਜਾਂ ਇਸ ਤੋਂ ਵੱਧ ਰਿਐਕਟਰ ਪੈਮਾਨੇ ਦੇ ਭੂਚਾਲ ਦੇ ਨਾਲ ਪੂਰੀ ਤਬਾਹੀ ਮਚ ਸਕਦੀ ਹੈ। ਜੇਕਰ ਕੋਈ ਮੈਦਾਨ ਵਿੱਚ ਖੜਾ ਹੋਵੇ ਤਾਂ ਉਹ ਧਰਤੀ ਨੂੰ ਹਿਲਦਾ ਵੇਖ ਸਕਦਾ ਹੈ। ਸਮੁੰਦਰ ਨੇੜੇ ਸੁਨਾਮੀ ਆ ਸਕਦੀ ਹੈ। ਤੁਹਾਨੂੰ ਇਹ ਜਾਣਕਾਰੀ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਵਧੇਰੇ ਖਬਰਾਂ ਲਈ ਵੇਖਦੇ ਰਹੋ ABP Sanjha।